Bye bye. ਸਫਾਈ ਕਰਤੀ ਚਾਚੇ ਨੇ, ਇੱਥੇ ਘਾਹ ਬਹੁਤ ਸੀਗਾ, ਸਾਰਾ ਪੱਟਤਾ ਘਾਹ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਟਾਈਮ ਹੋ ਗਿਆ ਸੱਤ ਵੱਜ ਚੁੱਕੇ ਆ ਤੇ ਬੱਚੇ ਸੁੱਤੇ ਪਏ ਆ। ਟਾਈਮ ਸਾਢੇ ਛੇ ਹੋ ਗਿਆ ਤੇ ਬੱਚੇ ਸੁੱਤੇ ਪਏ ਆ ਜੇ। ਤੇ ਗੁਰਦੁਆਰਾ ਸਾਹਿਬ ਜਾਏ। ਬਾਹਰ ਜਿਹੜਾ ਮੌਸਮ ਹੈ ਕਾਫੀ ਖਰਾਬ ਹੋਇਆ ਪਿਆ। ਬਾਹਰ ਮੌਸਮ ਜਿਹੜਾ ਹੈ ਆ ਦੇਖੋ, ਮੀਂਹ ਆ ਗਿਆ ਤੇ ਇਹਨੂੰ ਢੱਕ ਦਈਏ ਚੁੱਲ੍ਹੇ ਨੂੰ। ਮੀਂਹ ਆ ਰਿਹਾ ਪੂਰਾ ਤੇ ਸਕੂਟੀ ਭਿੱਜ ਗਈ। ਦੇਖੋ, ਮੋਟਰਸਾਈਕਲ ਤਾਂ ਚਲੋ ਬਚ ਗਿਆ, ਗੱਡੀ ਬਚ ਗਈ। ਪਰੌਂਠਾ ਬਣ ਗਿਆ,
ਹਾਂਜੀ, ਬਣ ਗਿਆ।
ਲਿਆਓ ਫਿਰ। ਸੋ ਤੜਕੇ ਤੜਕੇ ਬੋਲ ਕੇ ਸਪੀਕਰ 'ਚ ਭੁੱਖ ਲੱਗ ਜਾਂਦੀ ਹੈ। ਹੁਣ ਪਰੌਂਠਾ ਛਕਾਂਗੇ ਚਾਹ ਨਾਲ ਪਰੌਂਠਾ। ਪਰੌਂਠਾ ਬਣ ਗਿਆ ਆਪਣਾ, ਤਿਆਰ ਹੈ। ਇਹ ਤਾਂ ਬੱਚਿਆਂ ਵਾਸਤੇ ਬਣਾਈ ਹੈ। ਇਹਦਾ ਪਰੌਂਠਾ ਤਿਆਰ ਹੈ। ਖੜਾ ਹੋ ਪੁੱਤਰ, ਸਕੂਲ ਜਾਓ, ਤਿਆਰ ਹੋ ਜਾਓ। ਸਰਬੱਤ, ਸਰਬੱਤ, ਸਰਬੱਤੇ ਉੱਠ। ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ ਬੱਲੇ, ਉਰੇ ਆ, ਇੱਧਰ ਆ ਵੇਖ, ਇੱਧਰ ਵੇਖ, ਇੱਧਰ ਦੇਖੀ। Good morning Samar, Samar, good morning. ਖੜਾ ਹੋ, ਖੜਾ ਹੋ ਸਰਬੱਤੇ, ਖੜਾ ਹੋ। ਗੁੱਡ ਮਾਰਨਿੰਗ। ਖੜੋ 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 ਖੜਾ ਹੋ। ਕਰ ਲਿਆ ਇਸ਼ਨਾਨ? ਸਰਬੱਤ ਨੇ ਇਸ਼ਨਾਨ ਕਰ ਲਿਆ ਜੀ। ਸੱਤ ਵੱਜ ਗਏ। ਕਿੰਨੇ ਵਜੇ ਵੈਨ ਆਊਗੀ?
ਪਤਾ ਨਹੀਂ।
ਸਾਢੇ ਸੱਤ ਵੈਨ ਆਊਗੀ। ਅੱਜ ਮੰਡੇ, ਫਿਰ ਸਕੂਲ ਜਾਣਾ ਅੱਜ ਹੈ। ਖੁਸ਼ ਹੋ ਕੇ ਜਾਣਾ, ਹੱਸ ਕੇ। Bye bye bye. ਉਹ ਆ ਗਈ ਵੈਨ। Bye bye.
ਚੜਾਤਾ ਦੋ।
ਨਹੀਂ ਨਹੀਂ, ਲੈਣ ਆ ਜਿਓ, ਲੈਣ ਆ ਜਿਓ।
ਹੈ ਲੈਣ ਨਹੀਂ ਆਉਣਾ।
ਚਲਾ
ਗੁਰਮੁਖ ਪਿਆਰਿਓ, ਮੌਸਮ ਬਹੁਤ ਠੰਡਾ ਹੋਇਆ ਪਿਆ ਅੱਜ, ਸਰਦੀਆਂ ਵਾਲਾ ਮੌਸਮ ਹੋਇਆ ਪਿਆ ਅੱਜ, ਪੂਰੀ ਠੰਡ ਹੋਈ ਪਈ ਚਾਰ ਚੁਫੇਰੇ। ਮੇਰੇ ਤਾਂ ਕੰਬਲ ਲੈਣ ਨੂੰ ਜੀ ਕਰੀ ਜਾਂਦਾ। ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ ਨੌ ਪੰਜਾਹ ਤੇ ਹਜੇ ਵੀ ਕਿਣਮਣ ਕਿਣਮਣ ਹੋਈ ਜਾਂਦੀ ਆ, ਮੀਂਹ ਪਈ ਜਾਂਦਾ ਹੈ ਤੜਕੇ ਛੇ ਵਜੇ ਦਾ, ਭੂਰ ਜੀ ਪਈ ਜਾਂਦੀ ਆ ਥੋੜੀ ਥੋੜੀ। ਸਫਾਈ ਅਭਿਆਨ ਚੱਲ ਰਿਹਾ ਚਾਚਾ, ਵਧੀਆ ਸਫਾਈ ਹੋ ਗਈ, ਸੱਪ ਸੁੱਪ ਨਹੀਂ ਆਉਂਦੇ ਹਨਾ। ਸਫਾਈ ਕਰਤੀ ਚਾਚੇ ਨੇ, ਇੱਥੇ ਘਾਹ ਬਹੁਤ ਸੀਗਾ, ਸਾਰਾ ਪੱਟਤਾ ਘਾਹ ਕੋ ਸਾਰਾ ਪੱਟਤਾ, ਬਹੁਤ ਵਧੀਆ ਕੰਮ ਹੈ। ਮੀਂਹ ਪੈਂਦਾ ਨਾ ਫਿਰ ਸੱਪ ਸੁੱਪ ਨਿਕਲਦੇ ਆ ਤੁਹਾਨੂੰ। ਆ ਗਏ ਸਮਰ ਹੋਣੀ ਸਕੂਲੋਂ ਆ ਗਏ ਬਈ।
ਬਾਬਾ ਜੀ, ਚਾਲੀ ਰੁਪਏ ਚਾਹੀਦੇ, ਚਾਲੀ ਰੁਪਏ ਚਾਹੀਦੇ ਆ।
ਹੂੰ ਹੈਂ ਕਾਹਦੇ ਵਾਸਤੇ
ਸ਼ਾਕਾ ਲਾਕਾ ਬੂਮ ਬੂਮ ਵਾਲੀ ਪੈਨਸਲ ਲੈਣੀ।
ਤੇ ਬੰਦਾ ਆਇਆ ਸੀ ਜਗਰਾਤ ਤੇ ਬੰਦਾ ਆਇਆ ਸੀ ਇੱਕ, ਉਹ ਤੋਂ ਲੈਣੀ ਹੈ ਪੈਨਸਿਲ।
ਹੈਂ? ਕਿੱਥੋਂ ਆਇਆ ਸੀਗਾ?
ਜੁਗਰਾਤ ਤੋਂ।
ਜੁਗਰਾਤ ਕੀ ਹੁੰਦਾ? ਜੁਗਰਾਤ ਕੇ ਗੁਜਰਾਤ?
ਜੁਗਰਾਤ, ਗੁਜਰਾਤ,
ਨਹੀਂ, ਗੁਜਰਾਤ ਹੈ। ਸਮਰ ਕਿੱਥੋਂ ਬੰਦਾ ਆਇਆ ਸੀ?
ਹਾਂਜੀ, ਗੁਜਰਾਤ।
ਗੁਜਰਾਤ ਤੋਂ ਆਇਆ ਸੀ। ਆ ਜੁਗਰਾਤ ਕਹੀ ਜਾਂਦੀ ਹੈ।
ਗੁਜਰਾਤ।
ਤੜਕੇ ਲੈ ਜਾ ਜਾਂਦੇ, ਤੜਕੇ ਲੈਣੇ
ਹਾਂਜੀ,
ਹਾਂਜੀ।
ਲੈ ਲਿਓ ਤੜਕੇ, ਕੋਈ ਨਹੀਂ, ਠੀਕ ਹੈ।
ਸੱਟ ਦਊ ਇੱਕ ਹੋਊਗੀ ਪੈਨਸਲ, ਪੈਨ, ਪਤਾ ਨੀ ਤਿੰਨ ਚਾਰ ਪਰ ਇੱਕ ਪੈਨਸਲ 'ਚ ਨਾ ਤਿੰਨ ਚਾਰ ਪ੍ਰਕਾਰ ਦੀਆਂ ਪੈਨਸਲਾਂ ਹੋਣਗੀਆਂ,
ਹੂੰ ਹੂੰ
ਇੱਕ
ਜਿਵੇਂ ਇੱਕ ਕਲਰ, ਇੱਕ ਪੈਨਸਲ ਤੇ ਹੋਰ ਕੀ ਕੀ ਸੀ ਪਤਾ ਨਹੀਂ, ਇੱਕ ਸ਼ਾਰਪਨਰ ਮਿਲੂਗਾ ਉਹਦੇ ਪਿੱਛੇ ਲੱਗਿਆ।
ਇੱਕ Border.
ਚੱਲ ਕੱਪੜੇ ਬਦਲ ਲਓ ਫਿਰ, ਪਾਣੀ ਪੂਣੀ ਪੀ ਲਓ।
ਪਾਪਾ ਜੀ, ਤੇ ਇੱਕ ਨੋਟਬੁੱਕ ਚ ਮਿਲਦੀ ਹੈ ਅੱਡੀ ਕ, ਉਹਦੇ ਵਿੱਚ ਪਿੱਛੇ ਡਰਾਇੰਗਾਂ ਬਣੀ ਹੁੰਦੀਆਂ
ਹੂੰ ਹੂੰ ਚੱਲ ਲੈ ਆਈ ਫਿਰ ਤੜਕੇ ਲੈ ਆਈ, ਕੋਈ ਨਹੀਂ, ਠੀਕ ਹੈ।
ਤੇ ਉਹ ਸ਼ਾਕਾ ਲਾਕਾ ਬੂਮ ਬੂਮ ਪੈਨਸਲ ਲੱਗੀ ਆ ਨਾ ਉਹਦੇ।
ਬੰਦਾ ਕਿੱਥੋਂ ਆਇਆ ਸੀਗਾ?
ਗੁਜਰਾਤ ਤੋਂ।
ਹਾਂ, ਗੁਜਰਾਤ ਤੋਂ ਕਿ ਜੁਗਰਾਤ ਤੋਂ?
ਗੁਜਰਾਤ।
ਠੀਕ ਹੈ, ਕੱਪੜੇ ਬਦਲ ਲਾ। ਹੈਲੋ, ਸੁੱਤੀ ਉੱਠੀ ਹੈ? ਸੋ ਗੁਰਮੁਖ ਪਿਆਰਿਓ, ਮੌਸਮ ਦੇਖੋ ਕਿੱਡਾ ਜ਼ਬਰਦਸਤ ਹੋਇਆ ਪਿਆ, ਬੱਦਲ ਬੱਦਲ ਦੇਖੋ ਕਿੰਨੇ ਬੱਦਲ ਆ ਗਏ। ਸਮਰ ਗੁਰੂ ਸਮਰ ਕਹੀ ਜਾਂਦਾ ਮੈਂ, ਗੁਰੂ। ਆਹ ਦੇਖੋ ਬਈ ਭੇਡਾਂ ਆ ਗਈਆਂ, ਭੇਡਾਂ। ਆ ਗਿਆ ਗਧਾ, ਖੁੱਤਾ, ਗਰਦਬ, ਗਰਦਬ ਆ ਗਿਆ, ਗਰਦਬ। ਬਾਣੀ ਵਿੱਚ ਇਹਨੂੰ ਗਰਦਬ ਕਿਹਾ, ਗਰਦਬ। ਗਧਾ ਆ ਗਿਆ, ਗਧਾ। ਆ ਭੇਡਾਂ ਆ ਗਈਆਂ ਦੇਖੋ।
ਵਧੀਆ ਜੀ ਵਧੀਆ, ਚੜ੍ਹਦੀ ਕਲਾ। ਬੱਦਲ ਦੇਖੋ ਕਿੱਡਾ। ਰਵੀ ਕੀ ਕਰਦਾ? ਦੇਖ ਲੈ ਦੇਖ ਲੈ ਛੱਤ, ਮੀਂਹ ਆਉਣ ਵਾਲਾ। ਇੱਧਰ ਦੇਖੋ ਮੌਸਮ, ਇੱਧਰ ਦੇਖੋ ਮੌਸਮ ਗੁਰਮੁਖ ਪਿਆਰਿਓ, ਕਿੰਨਾ ਮੈਂ ਮੌਸਮ ਖਰਾਬ ਹੋ ਗਿਆ। ਵੇਖੋ ਬੱਦਲ ਹੀ ਬਹੁਤ ਜ਼ਬਰਦਸਤ।
Under the boughs where the
ਲਿਆ ਅੱਜ ਸਕੂਟਰੀ ਬਾਹਰ ਹੀ ਚਾਰਜ ਲਾ ਰੱਖੀ ਹੈ, ਦੇਖੋ ਬਾਹਰ ਹੀ ਚਾਰਜ ਲਾਤੀ ਅੱਜ। ਮੀਂਹ ਵੀ ਆਉਣ ਵਾਲਾ, ਅੰਦਰ ਕਰਦੀ ਇਹਨੂੰ ਅੰਦਰ ਚੰਗਾ ਦਵਾ। ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਹਾਂ ਗੁਰਦੁਆਰਾ ਇੱਛਾਪੁਰ ਈਸਰਸਰ ਸਾਹਿਬ ਅਰੈਣ ਡਿਊਟੀ ਲਾਉਣ। ਅੱਜ ਪੱਚੀ ਤਰੀਕ ਆ। ਅੱਜ ਫੇਰ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਉੱਥੇ। ਸਾਢੇ ਤਿੰਨ ਹੋ ਗਏ, ਹੁਣ ਰੈਡੀ ਹੋ ਗਏ ਆ ਤੇ ਹੁਣ ਆਪਾਂ ਚੱਲਦੇ ਆ ਰਹਿਣ। ਇੱਧਰ ਸੀਮਾ ਕੱਪੜੇ ਸਿਉਂ ਰਹੀ ਹੈ, ਬਾਣੀ ਚੱਲ ਰਹੀ ਹੈ। ਠੀਕ ਹੈ, ਜਾਣਾ ਫਿਰ ਮੈਂ। ਸੋ ਗੁਰਮੁਖ ਪਿਆਰਿਓ, ਖੇਤਾਂ ਦੇ ਵਿੱਚ ਕੰਮ ਚੱਲ ਰਿਹਾ। ਮੌਸਮ ਦੇਖੋ ਕਿੱਡਾ ਸੋਹਣਾ ਹੋਇਆ ਪਿਆ, ਹਰ ਪਾਸੇ ਹਰਿਆਲੀ ਹਰਿਆਲੀ। ਤੇ ਹੁਣ ਆਪਾਂ ਤੁਰ ਪਏ ਆ ਰਹਿਣ ਵੱਲ ਨੂੰ। ਇੱਧਰ ਬੱਦਲ। ਸਤਨਾਮ ਸਿੰਘ ਕਹਿੰਦਾ ਵੀਡੀਓ ਮੇਰੀ ਵੀ ਬਣਾ ਲਓ, ਬਣਾ ਲਈ ਉਹਦੀ ਵੀ। ਸੋ ਮੌਸਮ ਪਹਿਲਾਂ ਤਾਂ ਵਾਹਵਾ ਖਰਾਬ ਹੋ ਗਿਆ ਸੀ, ਹੁਣ ਫਿਰ ਵੀ ਠੀਕ ਹੈ। ਪਿਆਰਿਓ, ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਇੱਧਰ ਸਾਹਮਣੇ ਦੇਖੋ ਗੁਰਦੁਆਰਾ ਸਾਹਿਬ ਆ ਗਿਆ ਜੀ। ਗੁਰਦੁਆਰਾ ਸਾਹਿਬ ਦੇਖੋ, ਹਰਿਆਲੀ ਗੁਰਦੁਆਰਾ ਸਾਹਿਬ ਦੀ। ਸਾਹਮਣੇ ਗੁਰਦੁਆਰਾ ਸਾਹਿਬ। ਗੁਰਮੁਖ ਪਿਆਰਿਓ, ਤਿੰਨ ਘੋੜੇ ਰੱਖੇ ਆ ਗੁਰਦੁਆਰਾ ਸਾਹਿਬ। ਕਾਰਿਆ ਇੱਕ ਉਹ ਮੂੰਹ ਕੱਢੀ ਖੜਾ ਸਾਹਮਣੇ, ਇੱਕ ਕਾਰੀ ਨੂਰ, ਇਹ ਘੋੜੀ ਆ।
ਇੱਕ ਆ ਰਿਹਾ, ਤਿੰਨ ਘੋੜੇ। ਇਹ ਬਾਜ ਹੈ, ਉਹ ਰਾਜ ਹੈ, ਉਹ ਨੂਰ ਹੈ ਘੋੜੀ। ਸੇਵਾ ਚੱਲ ਰਹੀ ਹੈ ਵੀ ਗੁਰੂ ਘਰ, ਜਗਦੀਪ ਸਿੰਘ ਕਰ ਰਿਹਾ ਸੇਵਾ। ਉਧਰ ਉਹ ਕੀ ਨਾਮ ਸੀਗਾ, ਨਾਮ ਭੁੱਲ ਗਿਆ, ਲਵਪ੍ਰੀਤ ਸਿੰਘ। ਹਾਂ, ਲਵਪ੍ਰੀਤ ਸਿੰਘ, ਜਗਦੀਪ ਸਿੰਘ, ਲਵਪ੍ਰੀਤ ਸਿੰਘ ਸੇਵਾ ਕਰ ਰਹੇ ਆ ਗੁਰੂ ਘਰ ਦੇ ਗੇਟ ਦੀ। ਕੁਲਦੀਪ ਸਿੰਘ ਜਾ ਰਿਹਾ ਸੇਵਾ ਲੈਣ ਜੀ। ਹਾਏ ਖਾਲਸਾ, ਹਾਏ ਫਤਿਹ। ਪਹੁੰਚੋ ਪਹੁੰਚੋ ਟਾਈਮ ਨਾਲ, ਵਧੀਆ, ਚੜ੍ਹਦੀ ਚੜ੍ਹਦੀ ਕਲਾ। ਇਧਰ ਬਾਬਾ ਜੀ ਸਕੂਟਰੀ ਦੇ ਚੈਕਿੰਗ ਚੈਕਿੰਗ ਕਰ ਰਹੇ ਆ, ਸਕੂਟਰੀ ਬੂਟਾ ਲੈ ਰਹੇ। ਇਹ ਝਟਕੇ ਮਾਰਦੀ ਹੈ, ਗੇਅਰ ਕਿੰਨਾ ਲਾਇਆ ਪਹਿਲਾਂ ਹੀ?
ਨਹੀਂ।
ਹਾਂ, ਪਹਿਲੇ ਚ ਨਹੀਂ ਮਾਰਦੀ।
ਅੱਛਾ, ਗੇਅਰ ਵੀ ਲੱਗਦੇ ਆ ਇਹਦੇ?
ਹੂੰ
ਹੁਣ ਜਾਂਦੀ ਜਾਂਦੀ ਵੀਹ ਦੀ ਸਪੀਡ ਤੇ ਹੋ ਗਈ ਸੀ।
ਹਾਂ, ਇਹ ਚਲੋ ਹੁਣ ਚੱਲਦੇ ਆ ਘਰਾਂ ਨੂੰ। ਛੇ ਵੱਜ ਗਏ ਆ ਗੁਰਦੁਆਰਾ ਸਾਹਿਬ ਤੋਂ।
ਤੈਨੂੰ ਇੱਕ ਗੱਲ ਦਾ ਪਤਾ?
ਜਾਏ ਬਾਬਾ ਜੀ, ਜਾਈਏ ਜਾਈਏ ਬਾਬਾ ਜੀ।
ਜਾਓ ਜੀ, ਜਾਓ ਜਾਓ।
ਰਿਵਰਸ ਕਿੱਥੋਂ ਪਊਗਾ? ਰਿਵਰਸ ਨੱਪ ਕੇ, ਨੱਪ ਕੇ ਰੇਸ ਦੇ ਦੇ ਬਸ, ਰਿਵਰਸ ਨੱਪ ਕੇ। ਇਹ ਪਹਿਲਾਂ ਸਿੱਖਣੀ ਪੈਂਦੀ ਹੈ।
ਐ ਤਾਂ ਆਉਂਦੀ ਹੈ ਮੈਨੂੰ।
ਉਹ
ਇਹਦਾ ਬਹੁਤ ਵਧੀਆ ਹੀ ਨਹੀਂ ਦਾ ਇੱਕ ਚੀਜ਼।
ਸੋ ਗੁਰਮੁਖ ਪਿਆਰਿਓ, ਤੁਰ ਪਏ ਆ ਵਾਪਸ ਘਰ ਨੂੰ ਤੇ ਮੌਸਮ ਬਹੁਤ ਖਰਾਬ ਹੋ ਗਿਆ ਤੇ ਇੱਧਰ ਤਾਂ ਬਾਹਲਾ ਜ਼ਿਆਦਾ ਖਰਾਬ ਹੈ, ਉੱਧਰ ਵੀ ਸਾਹਮਣੇ ਬਹੁਤ। ਹੁਣ ਦੇਖੋ ਗਰਮੀਆਂ ਦੇ ਦਿਨ ਆ ਤੇ ਬਹੁਤ ਠੰਡ ਲੱਗ ਰਹੀ ਹੈ ਸਕੂਟੀ ਤੇ ਜਾਂਦਿਆਂ ਨੂੰ, ਠੰਡ ਲੱਗ ਰਹੀ ਹੈ। ਇੰਨਾ ਮੌਸਮ ਆ ਜਿਹੜਾ ਠੱਕਾ ਵਗ ਰਿਹਾ, ਠੰਡੀ ਹਵਾ। ਤੁਰ ਪਏ ਆ ਵਾਪਸ ਘਰ ਨੂੰ, ਚੱਲਦੇ ਆ ਘਰਾਂ ਨੂੰ। ਆਹ ਦੇਖੋ ਮੌਸਮ, ਮੌਸਮ ਕਾਫੀ ਖਰਾਬ ਹੋ ਗਿਆ। ਸੋ ਗੁਰਮੁਖ ਪਿਆਰਿਓ, ਪਹੁੰਚ ਗਏ ਆ ਘਰ। ਉਮੀਦ ਤਾਂ ਨਹੀਂ ਸੀ ਕਿਉਂਕਿ ਬੱਦਲ ਬਹੁਤ ਸੀਗਾ, ਐਂ ਲੱਗਦਾ ਸੀ ਭਿੱਜਾਂਗੇ, ਮੀਂਹ ਆਊਗਾ, ਪਰ ਪਹੁੰਚ ਗਏ ਆ। ਸਰਬੱਤੋਂ ਨਹੀਂ ਖੇਡੀ ਜਾਂਦੇ। ਕੀ ਖੇਡਦੇ ਹੋ?
ਛੁਪਨ ਛੁਪਾਈ।
ਲੁਕਣ ਛਪਾਈ। ਲਾਈਟਾਂ ਤਾਂ ਜਗਾ ਲਓ, ਰਹਿਰਾਸ ਦਾ ਟਾਈਮ ਹੋ ਗਿਆ। ਸੋ ਦੋਸਤੋ, ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਚਾਚੀ ਕਾ ਘਰ ਆ ਬਈ ਇੱਧਰ, ਉਹ ਖੜੀ ਚਾਚੀ ਆ। ਇੱਧਰ ਪੈ ਰਿਹਾ ਨਾ ਤੁਹਾਡਾ ਘਰ ਆ ਵੇ ਕਿੱਡਾ ਸੋਹਣਾ।